ਸਤਿ ਸ਼੍ਰੀ ਅਕਾਲ ਮੈਂ ਹਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਲੈ ਕੇ ਆਜ਼ਰਾ ਸਪੀਡ ਨਿਊਜ਼ ਤੇ ਆਫਰ ਚਾਤ ਪਾਉਨੇ ਆ ਪਹਿਲੀ ਖਬਰ ਤੇ ਤਹਿਰਾਨ ਦੇ ਵਿੱਚ ਚੱਲ ਰਹੇ ਭਿਆਨਕ ਟਕਰਾਅ ਦੇ ਵਿੱਚਕਾਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਗੰਭੀਰ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਟਵਿੱਟਰ ਤੇ ਸੋਸ਼ਲ ਦੇ ਉਤੇ ਲਿਖਿਆ ਈਰਾਨ ਦੇ ਕੋਲ ਪਰਵਾਹਣੂ ਹਥਿਆਰ ਨਹੀਂ ਹੋਣੇ ਚਾਹੀਦੇ। ਮੈਂ ਇਹ ਵਾਰ-ਵਾਰ ਕਿਹਾ। ਸਾਰਿਆਂ ਨੂੰ ਤੁਰੰਤ ਤਹਿਰਾਨ ਖਾਲੀ ਕਰ ਦੇਣਾ ਚਾਹੀਦਾ ਹੈ। ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਇਜ਼ਰਾਈਲ ਅਤੇ ਈਰਾਨ ਦੇ ਵਿੱਚਕਾਰ ਟਕਰਾ ਇਜ਼ਰਾਈਲ ਨੇ ਤਹਿਰਾਨ ਦੇ ਵਿੱਚ ਈਰਾਨੀ ਸਰਕਾਰੀ ਟੈਲੀਵਿਜ਼ਨ ਦੇ ਮੁੱਖ ਦਫ਼ਤਰ ਉੱਤੇ ਹਵਾਈ ਹਮਲੇ ਕੀਤੇ ਨੇ ਜਿਸ ਨਾਲ ਸ਼ਹਿਰ ਦੇ ਵਿੱਚ ਤਣਾਅ ਹੋਰ ਵੱਧ ਗਿਆ। ਇਜ਼ਰਾਈਲ ਨੇ ਤਹਿਰਾਨ ਦੇ ਨਾਗਰਿਕਾਂ ਨੂੰ ਤੁਰੰਤ ਫੌਜੀ ਟਿਕਾਣਿਆਂ ਨੂੰ ਛੱਡਣ ਦੀ ਚੇਤਾਵਨੀ ਦਿੱਤੀ ਹੈ ਤੇ 13 ਜੂਨ ਦੇ ਟਕਰਾਅ ਤੋਂ ਬਾਅਦ ਹੁਣ ਤੱਕ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਗਈ ਹੈ ਅਤੇ ਹਜ਼ਾਰਾਂ ਲੋਕ ਜ਼ਖਮੀ ਹੋਏ ਨੇ। ਅੰਤਰਰਾਸ਼ਟਰੀ ਭਾਈਚਾਰੇ ਨੇ ਨਾਗਰਿਕਾਂ ਦੀ ਸੁਰੱਖਿਆ ਉੱਤੇ ਚਿੰਤਾ ਪ੍ਰਗਟ ਕੀਤੀ ਹੈ ਅਤੇ ਦੋਵਾਂ ਦੇਸ਼ਾਂ ਨੂੰ ਸੰਜਮ ਵਰਤਣ ਦੀ ਅਪੀਲ ਵੀ ਕੀਤੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 7 ਸੰਮੇਲਨ ਦੇ ਵਿੱਚ ਸ਼ਾਮਲ ਹੋ ਲਈ ਕੈਨੇਡਾ ਪਹੁੰਚ ਚੁੱਕੇ ਨੇ ਤੇ ਇਹ ਇੱਕ ਦਹਾਕੇ ਦੇ ਵਿੱਚ ਮੋਦੀ ਦਾ ਪਹਿਲਾ ਕੈਨੇਡਾ ਦੌਰਾ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਵਿਸ਼ਵ ਨੇਤਾਵਾਂ ਨਾਲ ਮੁਲਾਕਾਤ ਕਰਨਗੇ ਅਤੇ ਊਰਜਾ, ਸੁਰੱਖਿਆ, ਟੈਕਨੋਲੋਜੀ ਅਤੇ ਨਵੀਨਤਾ ਸਮੇਤ ਮਹੱਤਵਪੂਰਨ ਵਿਸ਼ਵ ਮੁੱਦਿਆਂ 'ਤੇ ਚਰਚਾ ਵੀ ਹੋਵੇਗੀ। ਪ੍ਰਧਾਨ ਮੰਤਰੀ ਮੋਦੀ ਸੋਮਵਾਰ ਸ਼ਾਮ ਸਥਾਨਕ ਸਮੇਂ ਅਨੁਸਾਰ ਸਾਈਪ੍ਰਸ ਤੋਂ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਜੀ ਦੇ ਸੱਦੇ 'ਤੇ ਕੈਨੇਡਾ ਪਹੁੰਚੇ ਨੇ ਤੇ ਇਹ ਸੰਮੇਲਨ 16 ਅਤੇ 17 ਜੂਨ ਨੂੰ ਕਨਾਸਕ ਸਿਸ ਦੇ ਵਿੱਚ ਹੋਣਾ ਤੇ ਇਹ ਪ੍ਰਧਾਨ ਮੰਤਰੀ ਦੀ ਜੀ7 ਸੰਮੇਲਨ ਦੇ ਵਿੱਚ ਲਗਾਤਾਰ ਛੇਵੀਂ ਹਿੱਸੇਦਾਰੀ ਹੈ। ਦੇਸ਼ ਮੰਤਰਾਲੇ ਨੇ ਨਵੀਂ ਦਿੱਲੀ ਦੇ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਜੀ7 ਦੇਸ਼ਾਂ ਦੇ ਨੇਤਾਵਾਂ ਦੇ ਨਾਲ ਮੁਲਾਕਾਤ ਦੇ ਨਾਲ-ਨਾਲ ਹੋਰ ਅੰਤਰਰਾਸ਼ਟਰੀ ਸੰਗਠਨਾਂ ਦੇ ਨਾਲ ਊਰਜਾ ਸੁਰੱਖਿਆ, ਟੈਕਨੋਲੋਜੀ ਅਤੇ ਨਵੀਨਤਾ ਖਾਸ ਕਰਕੇ AI, ਊਰਜਾ ਸਬੰਧਾ ਅਤੇ ਕੁਆਂਟਮ ਸਬੰਧਤ ਮੁੱਦਿਆਂ ਸਮੇਤ ਮਹੱਤਵਪੂਰਨ ਵਿਸ਼ੇ ਮੁੱਦਿਆਂ 'ਤੇ ਵਿਚਾਰ-ਵਟਾਂਦਰਾ ਪ੍ਰਦਾਨ ਵੀ ਕਰਨਗੇ। ਇਰਾਨ ਨੇ ਕਤਰ, ਸਾਊਦੀ ਅਰਬ ਅਤੇ ਓਮਾਨ ਨੂੰ ਕਿਹਾ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਉੱਤੇ ਦਬਾਅ ਪਾਉਣ ਕਿ ਉਹ ਇਜ਼ਰਾਈਲ ਉੱਤੇ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਇਰਾਨ ਦੇ ਨਾਲ ਤੁਰੰਤ ਜੰਗਬੰਦੀ ਲਈ ਸਹਿਮਤ ਹੋਣ ਦੇ ਲਈ ਇਜ਼ਰਾਈਲ ਉੱਤੇ ਦਬਾਅ ਪਾਵੇ। ਬਦਲੇ ਵਿੱਚ ਇਰਾਨ ਦੇ ਨਾਲ ਪਰਮਾਣੂ ਗੱਲਬਾਤ ਵਿੱਚ ਲਚਕਤਾ ਲਿਆਉਣ ਦੇ ਲਈ ਵੀ ਸਹਿਮਤ ਹੋ ਸਕਦਾ ਹੈ। ਇਸ ਬਾਰੇ ਦੋ ਇਰਾਨੀ ਤੇ ਤਿੰਨ ਖੇਤਰੀ ਸੂਤਰਾਂ ਨੇ ਸੋਮਵਾਰ ਨੂੰ ਰਾਈਟਰਜ਼ ਨੂੰ ਇਹ ਜਾਣਕਾਰੀ ਦਿੱਤੀ ਹੈ। ਤੇ ਇਰਾਨੀ ਸੂਤਰਾਂ ਵਿੱਚੋਂ ਇੱਕ ਨੇ ਕਿਹਾ ਕਿ ਜੇਕਰ ਜੰਗਬੰਦੀ ਹੋ ਜਾਂਦੀ ਹੈ ਤਾਂ ਇਰਾਨ ਪਰਮਾਣੂ ਗੱਲਬਾਤ ਵਿੱਚ ਲਚਕਦਾਰ ਬਣਨ ਦੇ ਲਈ ਤਿਆਰ ਹੈ। ਸੂਤਰਾਂ ਨੇ ਦੱਸਿਆ ਕਿ ਖਾੜੀ ਰਾਜਾਂ ਨੂੰ ਡੂੰਗੀ ਚਿੰਤਾ ਹੈ ਕਿ ਟਕਰਾਅ ਕੰਟਰੋਲ ਤੋਂ ਬਾਹਰ ਖੋ ਜਾਵੇਗਾ ਤੇ ਖਾੜੀ ਸੂਤਰਾਂ ਨੇ ਕਿਹਾ ਕਿ ਕਤਰ, ਉਮਾਨ ਅਤੇ ਸਾਊਦੀ ਅਰਬ ਨੇ ਵਾਸ਼ਿੰਗਟਨ ਨੂੰ ਅਪੀਲ ਕੀਤੀ ਹੈ ਕਿ ਉਹ ਇਜ਼ਰਾਈਲ ਨੂੰ ਜੰਗਬੰਦੀ ਲਈ ਸਹਿਮਤ ਹੋਣ ਅਤੇ ਤਹਿਰਾਨ ਦੇ ਨਾਲ ਪਰਮਾਣੂ ਸਮਝੌਤੇ ਲਈ ਗੱਲਬਾਤ ਮੁੜ ਸ਼ੁਰੂ ਕਰਨ ਲਈ ਦਬਾਅ ਪਾਉਣ ਇੱਕ ਖੇਤਰੀ ਸੂਤਰ ਨੇ ਖਾੜੀ ਦੇ ਨਾਲ ਇਰਾਨ ਦੇ ਸੰਚਾਰ ਬਾਰੇ ਜਾਣਕਾਰੀ ਰੱਖਣ ਵਾਲੇ ਇੱਕ ਅਧਿਕਾਰੀ ਨੇ ਕਿਹਾ ਕਿ ਤਹਿਰਾਨ ਨੇ ਪਰਮਾਣੂ ਗੱਲਬਾਤ ਵਿੱਚ ਵਾਪਸੀ ਲਈ ਵਿਚੋਲਗੀ ਲਈ ਕਤਰ ਅਤੇ ਉਮਾਨ ਤੱਕ ਪਹੁੰਚ ਕੀਤੀ ਪਰ ਜ਼ੋਰ ਦੇ ਕੇ ਕਿਹਾ ਕਿ ਇਜ਼ਰਾਈਲ ਨਾਲ ਜੰਗਬੰਦੀ ਪਹਿਲਾਂ ਲਾਗੂ ਕੀਤੀ ਜਾਵੇ। અમદાવાદ ਦੇ ਵਿੱਚ ਹੋਏ AI 171 ਜਹਾਜ਼ ਦੇ ਹਾਦਸੇ ਤੋਂ ਬਾਅਦ DNA ਸੈਂਪਲਿੰਗ ਅਤੇ ਮੈਚਿੰਗ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। અમદાવાદ ਸਿਵਲ ਹਸਪਤਾਲ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਯਾਤਰੀਆਂ ਦੇ ਰਿਸ਼ਤੇਦਾਰਾਂ ਅਤੇ ਸਥਾਨਕ ਨਿਵਾਸੀਆਂ ਤੋਂ ਲਏ ਗਏ ਨਮੂਨਿਆਂ ਤੋਂ ਹੁਣ ਤੱਕ 119 DNA ਮੈਚ ਹੋਣ ਦੀ ਪੁਸ਼ਟੀ ਹੋਈ ਹੈ ਤੇ ਇਹਨਾਂ ਮੇਲ ਖਾਂਦੇ DNA ਦੇ ਵਿੱਚੋਂ 76 ਮ੍ਰਿਤਕ ਦੇਹਾਂ ਸੌਂਪੀਆਂ ਗਈਆਂ ਨੇ। ਨਿਯਮਤ ਸਟਾਫ ਤੋਂ ਇਲਾਵਾ ਸਿਹਤ ਵਿਭਾਗ ਨੇ ਸਿਵਲ ਹਸਪਤਾਲ ਦੇ ਵਿੱਚ ਲਗਭਗ 855 ਲੋਕਾਂ ਦਾ ਵਾਧੂ ਸਟਾਫ ਤਾਇਨਾਤ ਕੀਤਾ ਹੈ ਤੇ ਸਿਵਲ ਹਸਪਤਾਲ ਤੋਂ ਹੁਣ ਤੱਕ ਸੌਪੀਆਂ ਗਈਆਂ ਸਾਰੀਆਂ ਮ੍ਰਿਤਕ ਦੇਹਾਂ ਨੂੰ ਬਹੁਤ ਸਤਿਕਾਰ ਦੇ ਨਾਲ ਵਾਰਸਾਂ ਨੂੰ ਸੌਂਪਿਆ ਗਿਆ ਤੇ ਸਿਵਲ ਹਸਪਤਾਲ ਦੇ ਸੁਪਰਡੈਂਟ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਅਜਿਹੇ ਕਿਸੇ ਵੀ ਸੁਨੇਹੇ ਜਾਂ ਕਬਰ ਉਤੇ ਵਿਸ਼ਵਾਸ ਨਾ ਕਰਨ ਜਿਸ ਦਾ ਕੋਈ ਤੱਥਾਂ ਦਾ ਆਧਾਰ ਨਾ ਹੋਵੇ ਕਿ ਇਹ ਕਿੰਨੀ ਬਣਾਉਣ ਦੇ ਲਈ ਕਿ ਪਰਿਵਾਰਾਂ ਨੂੰ ਬੀਮਾ ਦਾਅਵੇ ਅਤੇ ਜ਼ਰੂਰੀ ਦਸਤਾਵੇਜ਼ਾਂ ਤੱਕ ਲਾਸ਼ਾਂ ਸੌਂਪਣ ਤੋਂ ਕਿਸੇ ਵੀ ਪੜਾਅ ਉੱਤੇ ਕੋਈ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ ਰਾਜ ਸਰਕਾਰ ਨੇ ਇੱਕ ਵਿਧੀ ਸਥਾਪਿਤ ਵੀ ਕੀਤੀ ਹੈ ਅਮਰੀਕਾ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਹਾਲੀ ਦੇ ਵਿੱਚ ਮੈਕਸੀਕਨ ਸਰਕਾਰ ਨੇ ਦੱਸਿਆ ਕਿ ਇਸ ਸਾਲ 20 ਜਨਵਰੀ ਤੋਂ ਹੁਣ ਤੱਕ ਕੁੱਲ 56298 ਮੈਕਸੀਕਨਾਂ ਨੂੰ ਅਮਰੀਕਾ ਤੋਂ ਵਾਪਸ ਲਿਆਂਦਾ ਗਿਆ ਤੇ ਜਿਨ੍ਹਾਂ ਦੇ ਵਿੱਚੋਂ 12183 ਹਵਾਈ ਰਸਤੇ ਆਏ ਮਨੁੱਖੀ ਅਧਿਕਾਰ ਆਬਾਦੀ ਅਤੇ ਪਰਿਵਾਰ ਦੇ ਲਈ ਅੰਡਰ ਸੈਕਟਰੀ ਆਰ ਟੂਰੋ ਮੈਡੀਨਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਅਮਰੀਕੀ ਇਮੀਗ੍ਰੇਸ਼ਨ ਕਾਰਵਾਈ ਦੇ ਜਵਾਬ ਦੇ ਵਿੱਚ ਸ਼ੁਰੂ ਕੀਤੇ ਗਏ ਸਰਕਾਰ ਦੇ ਦੇਸ਼ ਵਾਪਸੀ ਪ੍ਰੋਗਰਾਮ ਮੈਕਸੀਕੋ ਐਮਬਰੇਸ ਯੂ ਤਹਿਤ ਸਰਹੱਦ ਉੱਤੇ ਸਥਾਪਿਤ ਦੇਖਪਾਲ ਕੇਂਦਰਾਂ ਦੇ ਵਿੱਚ 24082 ਨਾਗਰਿਕ ਪਹੁੰਚੇ ਨੇ ਤੇ ਉਹਨਾਂ ਕਿਹਾ ਕਿ ਹੁਣ ਤੱਕ 92246 ਤੋਂ ਵੱਧ ਲੋਕਾਂ ਨੂੰ ਭੋਜਨ ਰਾਸ਼ਨ ਵੰਡਿਆ ਜਾ ਚੁੱਕਾ ਹੈ ਤੇ ਲਿੰਗ ਆਧਾਰਿਤ ਹਿੰਸਾ ਦੇ ਪੀੜਤਾਂ ਨੂੰ ਕਾਨੂੰਨੀ ਸਲਾਹ ਅਤੇ ਸਹਾਇਤਾ ਵੀ ਪ੍ਰਦਾਨ ਕੀਤੀ ਗਈ ਹੈ ਉਨ੍ਹਾਂ ਦੱਸਿਆ ਕਿ ਅਮਰੀਕਾ ਤੋਂ ਵਾਪਸ ਆਉਣ ਵਾਲੇ ਨਾਗਰਿਕਾਂ ਨੂੰ ਪਛਾਣ ਪੱਤਰ ਅਤੇ ਜਨਮ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਵੀ ਸਹਾਇਤਾ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 2495 ਲੋਕਾਂ ਨੂੰ ਨਿਜੀ ਖੇਤਰ ਦੀ ਮਦਦ ਦੇ ਨਾਲ ਨੌਕਰੀਆਂ ਪ੍ਰਦਾਨ ਕੀਤੀਆਂ ਗਈਆਂ ਨੇ। ਕੈਨੇਡਾ ਦੇ ਵਿੱਚ ਖਾਲਿਸਤਾਨੀ ਧਿਰਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਉਣ ਦੇ ਬਾਵਜੂਦ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਨੇਡਾ ਦੀ ਧਰਤੀ ਉੱਤੇ ਪਹੁੰਚ ਚੁੱਕੇ ਨੇ। ਛਿੱਤੇ ਪਏ ਵਿਰੋਧ ਕਰਨ ਵਾਲੇ ਹੁਣ ਥਾਂ-ਥਾਂ ਹੀ ਆਪਣੇ ਪ੍ਰੋਟਸਟ ਕੱਢਦੇ ਘੁੰਮ ਰਹੇ ਨੇ। ਪਰ ਜਿੱਤ ਟਿਕਦਾ ਨਹੀਂ ਹੈ ਪਰ ਹੁਣ ਪੂਰਾ ਤਿਲ ਲਾ ਕੇ ਵਿਚਾਰੇ ਮੋਦੀ ਦਾ ਵਿਰੋਧ ਕਰਨਗੇ ਇਹ ਸੋਚ ਕੇ ਕੈਲਗਰੀ ਅਲਬਾਟਾ ਪੁੱਜੇ ਕਿ ਸ਼ਾਇਦ ਵੱਡੀ ਗਿਣਤੀ ਵਿੱਚ ਸਿੱਖ ਕੌਮ ਉਹਨਾਂ ਦੇ ਪਿੱਛੇ ਲੱਗ ਤੁਰੂਗੀ ਪਰ ਕੋਈ ਵੀ ਨਹੀਂ ਆਇਆ ਸਿਰਫ 30-35 ਜਾਣਿਆਂ ਨੇ ਹੋ ਕੇ ਹੱਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਅੱਗੋਂ ਪੁਲਿਸ ਡਾਂਗਾ ਨੂੰ ਤੇਲ ਲਗਾ ਕੇ ਬੈਠੀ ਸੀ ਕੈਨੇਡਾ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਕਿ ਖੱਪ ਪਾ ਕੇ ਕੈਨੇਡਾ ਦੀ ਮਿੱਟੀ ਪਲਿਤ ਕਰਨ ਵਾਲੇ ਅੰਤਰਾ ਨੂੰ ਹੱਤ ਕੜੀ ਲਗਾ ਕੇ ਅੰਦਰ ਡੱਕਿਆ ਗਿਆ ਹੈ ਜਿੱਥੇ ਕਿ ਖਾਲਿਸਤਾਨੀਆਂ ਨੇ ਇਸ ਗੱਲ ਦੇ ਲਈ ਐਲਾਨ ਜਾਰੀ ਕੀਤਾ ਸੀ ਕਿ ਕੈਨੇਡਾ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡਟ ਕੇ ਵਿਰੋਧ ਕੀਤਾ ਜਾਵੇਗਾ। ਇਜ਼ਰਾਈਲ ਅਤੇ ਈਰਾਨ ਦੇ ਵਿਚਾਲੇ ਸੰਘਰਸ਼ ਪੰਜਵੇਂ ਦਿਨ ਵਿੱਚ ਜਾਰੀ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਜ਼ਰਾਈਲ ਈਰਾਨ ਉੱਤੇ ਵੱਡੇ ਹਮਲੇ ਦੀ ਤਿਆਰੀ ਕਰ ਰਿਹਾ ਹੈ। ਅਜਿਹੇ ਦੇ ਵਿੱਚ ਇਜ਼ਰਾਈਲ ਨੇ ਤਹਿਰਾਨ ਦੇ ਵਿੱਚ ਰਹਿ ਰਹੇ 3 ਲੱਖ ਲੋਕਾਂ ਨੂੰ ਖੇਤਰ ਛੱਡ ਜਾਣ ਦੇ ਲਈ ਕਿਹਾ। ਤੇ ਇਜ਼ਰਾਈਲ ਨੇ ਕੇਂਦਰੀ ਤਹਿਰਾਨ ਦੇ ਵਿੱਚ ਰਹਿਣ ਵਾਲੇ 3 ਲੱਖ ਲੋਕਾਂ ਨੂੰ ਆਪਣੇ ਘਰ ਛੱਡਣ ਅਤੇ ਸੁਰੱਖਤ ਥਾਵਾਂ ਉਤੇ ਜਾਣ ਦੀ ਹਦਾਇਤ ਕੀਤੀ ਹੈ। ਇਜ਼ਰਾਈਲ ਦੀ ਫੌਜ ਨੇ ਗਾਜ਼ਾ ਅਤੇ ਲਬਨਾਨ ਉਤੇ ਹਮਲਾ ਕਰਨ ਤੋਂ ਪਹਿਲਾਂ ਵੀ ਐਸੇ ਤਰ੍ਹਾਂ ਦੀ ਚੇਤਾਵਨੀ ਜਾਰੀ ਕੀਤੀ ਸੀ। ਮੰਨਿਆ ਜਾ ਰਿਹਾ ਹੈ ਕਿ ਇਜ਼ਰਾਈਲ ਕੇਂਦਰੀ ਤਹਿਰਾਨ ਦੇ ਵਿੱਚ ਕੁਝ ਥਾਵਾਂ ਨੂੰ ਨਿਸ਼ਾਨਾ ਬਣਾਉਣ ਜਾ ਰਿਹਾ ਹੈ ਤੇ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵੀ ਆਪਣੀ ਸੋਸ਼ਲ ਮੀਡੀਆ ਸਾਈਡ ਦੇ ਉਤੇ ਇੱਕ ਸੰਦੇਸ਼ ਪੋਸਟ ਕੀਤਾ ਜਿਸ ਵਿੱਚ ਤਹਿਰਾਨ ਨੂੰ ਤੁਰੰਤ ਖਾਲੀ ਕਰਨ ਦੀ ਮੰਗ ਕੀਤੀ ਗਈ। ਟਰੰਪ ਨੇ ਲਿਖਿਆ ਕਿ ਈਰਾਨ ਦੇ ਕੋਲ ਪਰਮਾਣੂ ਹਥਿਆਰ ਨਹੀਂ ਹੋ ਸਕਦਾ ਐਥਰੇ ਸਾਰਿਆਂ ਨੂੰ ਤੁਰੰਤ ਤਹਿਰਾਨ ਖਾਲੀ ਕਰ ਦੇਣਾ ਚਾਹੀਦਾ ਹੈ। ਦੇਸ਼ ਦੇ ਵਿੱਚ ਤੇਜ਼ੀ ਨਾਲ ਫੈਲ ਰਹੇ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਨੈਟਵਰਕ ਦੀ ਜਾਂਚ ਹੁਣ ਡੂੰਘੀ ਹੁੰਦੀ ਜਾ ਰਹੀ ਹੈ। ਹੁਣ ਨਾ ਸਿਰਫ ਐਪਸ ਬਲਕਿ ਉਹਨਾਂ ਦੇ ਪ੍ਰਚਾਰ ਦੇ ਨਾਲ ਜੁੜੇ ਵੱਡੇ ਨਾਮ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਅਧਾਇਰੇ ਵਿੱਚ ਆ ਗਏ ਨੇ। ਈਡੀ ਦੀ ਤਾਜ਼ਾ ਜਾਂਚ ਰਿਪੋਰਟ ਦੇ ਅਨੁਸਾਰ ਪਬੰਦੀਸ਼ੁਦਾ ਆਨਲਾਈਨ ਸੱਟੇਬਾਜ਼ੀ ਐਪਸ ਜਿਵੇਂ ਕਿ 1 ਇਨਟੂ ਬੈਟ ਨੇ ਲੱਖਾਂ ਉਪਭੋਗਤਾਵਾਂ ਨੂੰ ਸਰੋਗੇਟ ਨਾਮਾ ਅਤੇ ਜਿਰਜਲ ਸਾਧਨਾ ਦੇ ਰਾਹੀਂ ਗੈਰ ਕਾਨੂੰਨੀ ਪਲੇਟਫਾਰਮਾਂ ਵੱਲ ਲੈ ਗਏ ਐਸੇ ਸਮੇਂ ਦੌਰਾਨ ਉਨ੍ਹਾਂ ਨੇ ਆਪਣੇ ਪ੍ਰਚਾਰ ਦੇ ਵਿੱਚ ਦੇਸ਼ ਦੇ ਜਾਣੇ ਪਛਾਣੇ ਚਿਹਰਿਆਂ ਨੂੰ ਸ਼ਾਮਲ ਕੀਤਾ ਦੱਸਿਆ ਗਿਆ ਹੈ ਕਿ ਇਹਨਾਂ ਪ੍ਰਚਾਰ ਮੁਹਿੰਮਾਂ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਸਨ ਇਸ ਮਾਮਲੇ ਤਹਿਤ ਕ੍ਰਿਕਟ 스타 ਹਰਪਜੰਤ ਸਿੰਘ ਜੁਵਰਾਰ ਸਿੰਘ ਸੁਰੇਸ਼ ਰੈਨਾ ਤੇ ਫਿਲਮ ਇੰਡਸਟਰੀ ਤੋਂ ਉਰਵਸ਼ੀ ਰੋਟੀਲਾ ਅਤੇ ਸੋਨੂ ਸੋਧ ਇਹਨਾਂ ਸਾਰਿਆਂ ਤੋਂ ਐਪਾਂ ਦੇ ਬਾਰੇ ਇਸ਼ਤਿਹਾਰਾਂ ਦੇ ਸਬੰਧੀ ਹਿੱਸਾ ਲੈਣ ਬਾਰੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਕੇ ਕਿ ਕੀ ਉਹਨਾਂ ਨੇ ਪਾਬੰਦੀਸ਼ੁਦਾ ਸਤਿਵਾਦੀ ਪਲੇਟਫਾਰਮਾਂ ਦਾ ਪ੍ਰਚਾਰ ਕਰਕੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਜਾਂ ਨਹੀਂ ਅਜਲੀ ਅਨਾਹੀ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਜੋ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ